ਮੈਂ ਦੱਸਣਾ ਚਾਹਣਾ ਵਰਨ ਸ਼ਰਮੇ ਨੂੰ ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐ ਐਸਐਸਪੀ ਪਟਿਆਲਾ ਜਿਨ੍ਹਾਂ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਐ ਵਰਨ ਸ਼ਰਮੇ ਦੀ ਡਿਊਟੀ ਲੱਗਦੀ ਐ ਤੇ ਵਰਨ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲੈ ਵਰुण ਸ਼ਰਮੇ ਨੂੰ ਦੱਸਣਾ ਚਾਹਣਾ ਹੈ ਜਿਹੜੇ ਜਿਹੜੇ ਚੀਜ਼ਾਂ ਤੋਂ ਪੈਸਾ ਲਿੱਤਾ ਇੱਕ ਇੱਕ ਕੇਸ ਮੇਰੇ ਕੋਲੇ ਆ ਸਾਰੇ ਕਾਗਜ਼ ਮੇਰੇ ਕੋਲੇ ਆ ਜਿਹੜੀ ਤੂੰ ਪੋਸਟ ਤੇ ਬੈਠਾ ਹੈ ਜਿੰਨੇ ਦੂਣੇ ਪਾਪ ਕੀਤੇ ਆ ਜਿੰਨੇ ਉਹਨੇ ਕਰਪਸ਼ਨ ਕੀਤੀ ਆ ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ ਸੁਖਬੀਰ ਜੀ ਦਾ ਬਿਆਨ ਦੇਖ ਕੇ ਸੱਜ ਮੈਂ ਸੋਚ ਰਿਹਾ ਸੀਗਾ ਮੈਨੂੰ ਹਾਸਾ ਵੀ ਆਇਆ ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਦਾ ਅਜੇ ਵੀ ਉਹ ਸਤਾ ਦੇ ਸੁਪਨੇ ਲੈਂਦਾ ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ ਉਹਨਾਂ ਨੂੰ ਸਬੰਧਿਤ ਲੱਗਦੀ ਸਖਬੀਰ ਉਹਨਾਂ ਨੂੰ ਕਿ ਸਾਡੀ ਸਰਕਾਰ ਚਲੇਗੀ ਜਿਹੜੀ ਹੁਣ ਕਦੀ ਨਹੀਂ ਆਉਣੀ ਤੁਹਾਡਾ ਕੰਮ ਨਿਭੜ ਗਿਆ ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਦੇ ਵੇੜਤਾ ਤੁਸੀਂ ਆਪਣੇ ਪਿਛਲੇ 10 ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ ਜਿੰਨੇ ਵੱੱਡੇ ਗੁਨਾਹ ਕੀਤੇ ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸਤਾ ਤੋਂ ਬਾਅਦ ਕੀਤਾ ਉਹ ਬਾਈ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਤੁਸੀਂ ਇਹਦੇ ਪਤਾ ਦੀ ਕਿਹੜੇ ਸੁਫਨੇ ਲੈਦੇ ਜਦੋਂ ਤੇ ਸਰਕਾਰ ਤੁਹਾਡੀ ਹੁੰਦੀ ਹੈ ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ ਪੁਲਿਸ ਬਹੁਤ ਚੰਗੀ ਆ ਜਦੋਂ ਸਰਕਾਰ ਹੋਰ ਕੇ ਪਾਰਟੀ ਦੀ ਬਣ ਜਾਂਦੀ ਹੈ ਫਿਰ ਤੁਸੀਂ ਇੱਕ ਡੈਲੀ ਲੈ ਕੇ ਤਰਪਿੰਦੇ ਹੋ ਅਫਸਾਨਾ ਦਾਬੇ ਮਾਰਦੇ ਹੋ ਕਿਉਂਕਿ ਤੁਹਾਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸਤਾ ਵਿੱਚ ਹੁੰਦੇ ਹ ਹੁਕਮ ਚੱਲਦੇ ਸੀਗੇ ਉਦਾਂ ਸਾਡੇ ਹੁਕਮ ਹੋਣ ਵੀ ਚੱਲਣ ਬਸ ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚੱਲਿਆ ਗਿਆ ਉਹ ਸਮੇਂ ਤੱਕ ਆ ਵੀ ਬਹੁਤ ਚੰਗੇ ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾਰੇ ਹੋ ਜਾਂਦੇ ਆ ਪਹਿਲੇ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ ਉਹ ਤੁਹਾਡੇ ਦਬਕੇ ਦਾ ਕਿਤੇ ਕੋਈ ਅਸਰ ਨਹੀਂ ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਦੀ ਆਉਣੀ ਜੇ ਉਹ ਤੁਹਾਡੇ ਕੋਲ ਅਫਸਰ ਸਿਗੇ ਇੱਕੋ ਪੁਲਸ ਬਦਲ ਥੋੜੀ ਜਾਂਦੀ ਹੈ ਐਹੀ ਪੁਲਿਸ ਵਾਲੇ ਕਾਂਗਰਸ ਦਾ ਆਵਾਜ਼ ਚੁੰਦੇ ਆ ਐਸੀ ਪੁਲਿਸ ਵਾਲੇ ਤੁਹਾਡੇ ਆਵਾਜ਼ ਸੀਗੇ ਇਹੀ ਅੱਜ ਆਮਾਦੀ ਪਾਰਟੀ ਦੇ ਵਾਸਤੇ ਵਿੱਚ ਨੇ ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ ਤੁਸੀਂ ਇਦਾਂ ਦੇ ਗੁਨਾਹ ਕੀਤੇ ਐ 10 ਸਾਲ ਦੇ ਵਾਅਦੇ ਦੇ ਵਿੱਚ ਦੁਨੀਆ ਭਰ ਦੇ ਜਿੰਨੇ 마ਫੀਆ ਸੀਗੇ ਡਰਗ 마ਫੀਆ, ট্রান্সਪੋਰਟ 마ਫੀਆ, ਲੈਂਡ 마ਫੀਆ, ਕੇਵਲ 마ਫੀਆ ਦੁਨੀਆ ਭਰ ਦੇ ਜਿੰਨੇ 마ਫੀਆ ਹੀ ਤੁਹਾਡੇ ਚੱਲਦੇ ਰਹੇ ਸਭ ਤੁਹਾਡੇ ਰਾਜ ਚ ਜੋ ਕੁਝ ਹੋਇਆ ਦੁਨੀਆ ਪਾਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਚਾਹੇ ਬਰਗਾੜੀ ਦਾ ਕਾਂਡ ਹੈ ਤੇ ਕਿਸੇ ਧੀ ਦੀ ਚੋਣਨ ਵਾਸਤੇ ਥਾਣੇਦਾਰ ਦਾ ਕਤਲ ਹੈ ਸੱਜ ਕਿੰਨਾ ਕੁਝ ਹੋਇਆ ਅੱਜ ਤੁਸੀਂ ਫੇਸਵਰੇ ਲਾ ਰਹੇ ਹੋ ਕਿਸੇ ਦੁਆਰਾ ਮੁੱਖ ਮੰਤਰੀ ਦੀ ਬਣਦੇ ਸੱਜ ਇਹ ਬੇਲੀ ਗੱਲ ਲੋਟ ਰੱਖਿਓ ਪੰਜਾਬ ਦੇ ਲੋਕ ਇੰਨੇ ਬੇਕੁਫਰੀਗੇ ਪੰਜਾਬ ਦੇ ਲੋਕ ਬਹੁਤ ਸਿਆਣੇ ਆ ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਕਦੇ ਉਦਾਂ ਹੀ ਨੇ ਅਰਦਾਦੋਂ ਪਹਿਲਾਂ ਤੁਸੀਂ ਨੋਟ ਵੰਡਨੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ ਜਦੋਂ ਤੁਹਾਡੇ ਬਦਉਂਦੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਇਹ ਜੀਪੀਸੀ ਦਾ ਪੈਸਾ ਹੈ ਉਸੇ ਲਈ ਬੰਦ ਹੋ ਗਏ ਮੈਂ ਤਾਂ ਸਾਡ ਉਹ ਦਿਨ ਹੀ ਕਿਹਾ ਉਹ ਦਿਨ ਮੈਨੂੰ মিডিਆ ਨੇ ਮਸਲ ਪੁੱਛਿਆ ਕਿ ਸਖਬੀਰ ਬਾਦਲ ਪਾਹੇ ਵੰਡ ਰਿਹਾ ਜੀ ਹਰ ਪੀੜਤਾ ਨੂੰ ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ ਸਿੱਖ ਦਾ ਜਿੱਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ ਬੰਦਾ ਹਰ ਹਿੱਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ ਲੰਗਰ ਲਾਉਂਦਾ ਮੈਂ মিডিਆ ਨੂੰ ਕਹਾਂ ਮੈਂ ਕਹਾਂ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ মিডিਆ ਬੋਲਦਾ ਰਿਹਾ ਸੀਗਾ ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ ਐਸੀਪੀਸੀ ਦੇ ਲੰਗਰ ਲਾ ਕੇ ਖਵਾਇਆ ਉਹ ਇਹ ਨੋਟ ਵਰ ਸਕਦਾ ਇਹ ਨੋਟ ਹੋਰ ਕਿਥੇ ਖਵਾਇਆ ਜਦੋਂ ਵਾਵਾ ਪਿਆ ਤਾਂ ਉਹਦੋਂ ਦੇ ਨੋਟ ਬੰਦ ਹੋ ਗਏ ਸੁਖਬੀਰ ਦੀ ਸਾਰੀ ਦੁਨੀਆ ਜਾਣਦੀ ਹੈ ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ ਕਈ ਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ ਆ ਹੁਣ ਤੁਸੀਂ ਕਈਆਂ ਦੇ ਇੰਟਰਵਿਊ ਪੜ੍ਹਦੇ ਹੋ ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ ਸਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ ਉਹ ਨਹੀਂ ਮੰਨੇ ਉਹ ਕਹਿੰਦੇ ਨਾ ਸਖਬੀਰ ਜੀ ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰ ਲਗੇ ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਜੋਗ ਨਹੀਂ ਜੇ ਇਸੇ ਕਰਕੇ ਸਾਰਾ ਕਾਲੀ ਦਲ ਵਿਖੜ ਗਿਆ ਇਸੇ ਕਰਕੇ ਕਾਲੀ ਦਲ ਦੇ 2-3 ਧੜੇ ਹੋ ਗਏ ਤੁਸੀਂ ਤਾਂ ਸਾਰ ਆਪਣੀ ਪਾਰਟੀ ਸਾਫ ਸਾਫ ਸਰਕਾਰ ਬਣਾਉਂਦੇ ਸੁਣੇ ਲਈ ਜਾਂਦੇ ਹੋ ਜੇ ਤੁਸੀਂ ਵੜਨਾ ਹੁੰਦਾ ਵੜਾਉਣਾ ਹੁੰਦਾ ਕਿ ਸਦਾ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬਣਾ ਦਿੰਦਾ ਉਹ ਕੈਂਟ ਤੇ ਵੀ ਕਾਲੀ ਲੀਡਰਾਂ ਦੇ ਉਹਦੀ ਮੰਨਿਆ ਕਹਿੰਦੇ ਨਹੀਂ ਜੀ ਮੈਂ ਨਹੀਂ ਬਣਾਉਂਦਾ ਨੂੰ ਕੋਈ ਅਕਲ ਨਹੀਂ ਉਹੋ ਕਹੀ ਦਿੰਦਾ ਮੈਂ ਮੁੱਖ ਮੰਤਰੀ ਬਣਦਾਣਾ ਅਕਸਰ ਰੀਨੋ ਡਬੇ ਮਾਰੀ ਜਾਂਦਾ ਸਭ ਤੁਹਾਡੇ ਕੋ ਕੋਈ ਨਹੀਂ ਡਰਨ ਵਾਲਾ ਕਾਨੂੰਨ ਦਾ ਰਾਜ ਆ ਪੰਜਾਬ ਦੇ ਅੰਦਰ ਹੁਣ ਸਭ ਪ੍ਰਕਾਸ਼ ਸਿੰਘ ਬਾਦਲ ਦੇ ਪਦਵਾਦ ਬਾਦ ਆਈ ਦੀ ਤੁਹਾਡੇ ਪਦਵਾ ਦਾ ਰਾਜ ਦੀ ਸਰਦਾਰ ਸੁਖਬੀਰ ਸਿੰਘ ਜੀ ਪੁਲੇਖਾ ਖਾਂਦੇ ਆ ਐਸਐਲਐਸਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ ਇਸ ਕਾਨੂੰਨ ਦੇ ਆਧ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ ਉਹਨੂੰ ਹੱਥ ਤਰਾਂ ਦੀ ਸਜ਼ਾ ਮਿਲੂਗੀ ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਸਦੋਂ ਦੀ ਕੋਈ ਵਾਲ ਨਹੀਂ ਦੇਖ ਸਕਦਾ ਸੋ ਮੈਂ ਕਹਿ ਰਿਹਾ ਚ ਹੁਨਾ ਤੁਹਾਡੇ ਦਾਬਿਆਂ ਤੋਂ ਇਹ ਨਾ ਕਦੀ ਪੁਲਸਰਸ ਡਰੇ ਨਾ ਕਦੀ ਡਰਦਗੇ ਉਹ ਕਾਨੂੰਨ ਦੀ ਪਾਲਣਾ ਕਰਦੇ ਆ ਜਿੱਥੇ ਬੰਦਾ ਗਲਤੀ ਕਰਦਾ ਉੱਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ ਤੁਸੀਂ ਐਵੇਂ ਆਹ ਜਿਹੜੀ ਡੈਡੀ ਲਈ ਫਿਰਦੇ ਪਤਾ ਕਿ ਕਿਹੜੀ ਡੈਡੀ ਆ ਉਹ ਐਵੇਂ ਕਹਿੰਦੇ ਲਾਲ ਡੈਡੀ ਤੇ ਲਿਖਤਾ ਜੀ ਉਹ ਸਾਡ ਤੁਹਾਡੇ ਕੋ ਨਾ ਕੋ ਲਾਲ ਐ ਨਾ ਕੋ ਹਰੀਆ ਨਾ ਕੋ ਚਿੱਟੀ ਐ ਨਾ ਕੋ ਪੀਲੀ ਐ ਨਾ ਕੋ ਫਿੱਕੀ ਐ ਐਵੇਂ ਇਦਾਂ ਦੀਆਂ ਗੱਲਾਂ ਦਾ ਕਰਿਆ ਕਰੋ ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਐ ਨਾ ਕਦੀ ਸਰਕਾਰ ਬਣਨੀ ਐ ਕਾਲੀ ਦਲ ਤੂੰ ਹੀ ਆਪਣੇ ਹੱਥੀ ਖਤਮ ਕਰਤਾ ਇਸ ਕਰਕੇ ਅਫਸਾਨ ਨੂੰ ਪਤਾ ਹਾਸੀ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਖੁੱਲ ਗਿਆ ਸਾਹਿਬ ਹੋੜਾ ਅੱਜ ਦਾ ਜੋ ਕਿ ਯੁੱਗ ਯੋਗ ਹੀ ਬਦਲ ਗਿਆ ਸਾਰਾ ਯੁੱਗ ਨਹੀਂ ਹੈ ਜਿਹੜੇ ਯੁੱਗ ਦੇ ਵਿੱਚ ਤੁਹਾਡੀਆਂ ਸਰਕਾਰਾਂ ਆਈਆਂ ਸੀਗੀਆਂ ਹੁਣ ਜਦ ਯੁੱਗ ਬਦਲ ਗਿਆ ਨਵਾਂ ਯੁੱਗ ਆ ਗਿਆ ਉਹ ਤੁਹਾਡੀ ਸਰਕਾਰ ਨਹੀਂ ਆਉਂਦੀ ਅੱਜ ਉੱਥੇ ਗਏ ਮਹੀਨੇ ਬਾਅਦ ਅਦਨ ਹਵਤ ਐਸੇ ਉੱਥੇ ਡੰਗੜਾ ਦਾ ਜਿਹੜਾ ਖਾਣਾ ਚਾਲ ਜਿਹੜਾ ਉਹ ਵੜ ਰੇ ਚੰਗੀ ਗੱਲ ਹੈ ਇੱਕ ਮਹੀਨੇ ਬਾਅਦ ਗਏ ਪਤਿਤ ਸਰ ਮੈਂ ਕੱਲ ਵਿਧਾਨ ਸਭਾ ਦੇ ਵਿੱਚ ਬੋਲਿਆ ਸੀਗਾ ਕਿ ਕੰਡੇ ਆਏ ਤਾਂ ਤੋਂ ਪਾਰ ਤੇ ਹਰ ਰਾਵੀ ਤੇ ਆ ਗਿਆ ਕੰਡੇ ਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਹੈ ਜਿਹੜੀ ਜ਼ਮੀਨ ਰਾਵੀ ਤੇ ਆ ਜਾ ਰੋੜ ਕੇ ਲਾ ਗਿਆ ਸਭ ਤੁਹਾਡੇ ਪਿਤਾ ਜੀ 5 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਰਹੇ ਹੋ ਪੰਜਾਬ ਦੇ ਡਿਪਟੀ ਸੀਐਮ ਰਹੇਓ ਦੱਸਿਓ ਜਦੋਂ ਉਹਨਾਂ ਲੋਕਾਂ ਲਈ ਕਦੀ ਕੁਝ ਕੀਤਾ ਜਾਂ ਕਿਹੜੇ ਮੂੰਹ ਨਾਲ ਹੁਣ ਤੁਸੀਂ ਇਹ ਚਾਰ ਲੈ ਕੇ ਜਾ ਰਹੇ ਹੋ ਕਦੀ ਤੁਸੀਂ ਲਾਵੀ ਤੇ ਜਾਪਾਦੇ ਸੋਚਿਆ ਕਦੀ ਇੱਥੋਂ ਦੇ ਕਿਸਾਨਾਂ ਬਾਰੇ ਸੋਚਿਆ ਕਿ ਇਹਨਾਂ ਦੀਆਂ ਜਮੀਨਾਂ ਖਰਾਬ ਹੋ ਗਈਆਂ ਇਹਨੀਆਂ ਜਮੀਨਾਂ ਬਰਵਾਦ ਹੋ ਗਈਆਂ ਦੱਸੋ ਕਦੀ ਇੱਥੇ ਦੱਸ ਕਿਹਾ ਉਹ ਅਜੇ ਨਾਲੇ ਦੇ ਵਿੱਚ ਕਿ ਤੁਹਾਡੀ ਸਰਕਾਰ ਨੇ ਆ ਕੀਤਾ ਸੀਗਾ ਗੱਲਾਂ ਕਰਨਾ ਸਤਿਗ੍ਰਿਤਾ ਸਿੰਘ ਗੱਲ ਨਹੀਂ ਬੜੀ ਆਮ ਲੰਘਦੇ ਬਾਰੇ ਹੋਣਿਆ ਗੱਲਾਂ ਦਾ ਯੁੱਗ ਬੀਤ ਗਿਆ ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਲੀਡਰ ਅੱਜ ਕੀ ਕਹਿੰਦਾ ਤੇ ਕੱਲ ਕੀ ਕਰਦਾ ਸਭ ਤੁਸੀਂ ਪੰਜਾਬ ਦਾ ਕੁਛ ਨਹੀਂ ਰਹਿ ਦਿੱਤਾ ਪੜੇ ਬਾਤ ਜਿਵੇਂ ਗਲਤ ਕੰਮ ਹੋਏ ਤੁਸੀਂ ਤੇ ਹੌਣ ਕਾਲ ਤਖਤ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫੇਰ ਮੁੱਕਤ ਗਏ ਸਭ ਤੁਹਾਨੂੰ ਤੁਹਾਨੂੰ ਕੌਣ ਜਿਹੜਾ ਬੰਦਾ ਕਾਲ ਤਖਤ ਤੋਂ ਬੇਵਕ ਹੋਇਆ ਪਿਆ ਕਾਲ ਤਖਤ ਵੱਲ ਜਿਹਦੀ ਪਿੱਠ ਹੈ ਤੁਈ ਕਿਸਮ ਦੇ ਹੋ ਕੇ ਪੰਜਾਬ ਦੇ ਸਿੱਖ ਤੁਹਾਨੂੰ ਦਵਾਦਾ ਬੁਖਤ ਦੀ ਬਣਾ ਲਓਗੇ ਬੋਲ ਦਿਓ ਅਸ ਮੈਂ ਕਹਿਣਾ ਤੁਹਾਨੂੰ ਸੁਖਬੀਰ ਦੀ ਅੱਜ ਦੇ ਇਸ ਭਗਵਾਨ ਸਿੰਘ ਮੂਹਾਨ ਦੀ ਸਰਕਾਰ ਦੇ ਰਾਜ ਵਿੱਚ ਕਾਨੂੰਨ ਦਾ ਰਾਜ ਆ ਕਿਤੇ ਜਿੱਥੇ ਕੋਈ ਬੰਦਾ ਗਲਤੀ ਕਰੂਗਾ ਉਹਨੂੰ ਸਖਤ ਸਜ਼ਾ ਦੇਵਾਂਗੇ ਤੁਹਾਡੀ ਤੁਹਾਡੀਆਂ ਗਿੱਦਰ ਬੰਗੀਆਂ ਤੋਂ ਕੋਈ ਨਹੀਂ ਡਰਨ ਵਾਲਾ ਐਵੇਂ ਦਾ ਡੈਰੀਆਂ ਦੂਰੀਆਂ ਦੇ ਚੁੱਕੀ ਫਿਰੋ ਇਹ ਡੈਰੀਆਂ ਉੱਥੇ ਜਾ ਕੇ ਬਾਦਲ ਪਿੰਡ ਚ ਕੇ ਹਲਮਾ ਦੀ ਤੇ ਰੱਖ ਦੋ ਹੋ ਨਹੀਂ ਉਹ ਵਕਤ ਆਣਾ ਉਹ ਵਕਤ ਲੰਘ ਗਿਆ ਸੱਤ ਤੁਸੀਂ ਉਹ ਵਕਤ ਦੀ ਇੰਨੀ ਦੁਰਵਕਤੋ ਕੀਤੀ ਕਿ ਜਿਹੜਾ ਬੰਦਾ ساری ਉਮਰ ਨਹੀਂ ਹਰਿਆ ਸਰਤਾਸ ਪ੍ਰਕਾਸ਼ ਸਿੰਘ ਬਾਦਲ ਮਰ ਲਗਾ ਉਹ ਵੀ ਬੜੀ ਭੈੜੀ ਹਾਰ ਲੈ ਕੇ ਗਿਆ ਵਿਚਾਰਾ ਉਹ ਵੀ ਤੁਹਾਡੇ ਕਰਕੇ ਹੋਇਆ ਤੁਹਾਡੀ ਬਦੌਲਤ ਉਹ ਵੀ ਮਜੂਦਗਰ ਹਰ ਗਿਆ ਨਹੀਂ ਕੋ ਸਾਰੇ ਬੰਦੇ ਅਦਾ ਰਿਆ ਇਸ ਕਰਕੇ ਸਰਤਾਸ ਮੀਤ ਸਿੰਘ ਜੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਸ਼ਿਪਾਈ ਤੋਂ ਲੈ ਕੇ ਪੁਲਿਸ ਦੇ ਸ਼ਿਪਾਈ ਤੋਂ ਲੈ ਕੇ ਐਸਐਸਪੀ ਕੀ ਡੀਆਈਡੀ ਕੀ ਆਈਡੀ ਕੀ ਜਿੰਨੂੰ ਮਰਜ਼ੀ ਦਾਬੇ ਮਾਰ ਜਔ ਤੁਹਾਡਾ ਕੋਈ ਦਾਬਾ ਦੀ ਚੱਲਦਾ ਨਾ ਤੁਹਾਡੇ ਦਾਬਿਆਂ ਤੋਂ ਪੰਜਾਬ ਦੀ ਪੁਲਿਸ ਡਰਦੀ ਹੈ ਨਾ ਅਸੀਂ ਡਰਦੇਵਾਂਗੇ ਕਾਨੂੰਨ ਦਾ ਰਾਜ ਹੈ ਕਾਨੂੰਨ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਉਹ ਚੱਲੂਗਾ ਪਰਿਵਾਰਾਂ ਦੇ ਰਾਜਾਂ ਦਾ ਯੁੱਗ ਖਤਮ ਹੋ ਗਿਆ ਸਾਬ ਹੁਣ ਕਿਸੇ ਪਰਿਵਾਰ ਦਾ ਰਾਜ ਨਹੀਂ ਆਉਣਾ ਉਹ ਬੀਤ ਕੇ ਸਮੇਂ ਬੀਤ ਗਏ ਹੁਣ ਪਰਿਵਾਰ ਦਾ ਨਹੀਂ ਸਗ ਪੰਜਾਬ ਦੇ ਲੋਕਾਂ ਦਾ ਰਾਜ ਹੈ ਨੂੰ ਨਾ ਰਾਜ ਹੈ ਇਸ ਕਰਕੇ ਤੁਹਾਡੀਆਂ ਇੰਨੀਆਂ ਜਿੱਧਰ ਭੰਗਿਆ ਤੋਂ ਨਾ ਕੋ ਪੁਲਸਾਲਾ ਨਾ ਕੋ ਹੋਰ ਕੋਈ ਵੀ ਡਰ ਨਾਲਾ ਬਸ ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਇਹ ਕੰਮ ਬੰਦ ਕਰ ਦਿਓ ਸਰ ਇਹਦਾ ਕੋਈ ਅਸਰ ਨਹੀਂ ਹੋਣਾ ਵਾਲਾ ਪੰਜਾਬ ਦੇ ਵਿੱਚ